आपका?
ਬੂਟ ਸਿੰਘ ਸਰ।
कौन से गांव से हो?
ਦੋਨਾ ਨਾਨਕਾ।
अ, अभी आर्मी लेके आई है आपको, अ, क्या वहाँ पे पानी था सारा?
ਸਰ, ਪਾਣੀ ਗਾਂਵ ਮੈਂ ਬਾਰਿਸ਼ ਪਾਣੀ ਸਾਰਾ ਭਰ ਗਿਆ, ਅਸੀਂ ਫਸੇ ਹੋਏ ਥਾ।
ਜੀ।
ਆਰਮੀ ਨੂੰ <coughs> ਕੀਤਾ ਹਾਂ ਤੇ ਇਹਨਾਂ ਸਾਨੂੰ ਉੱਥੋਂ ਬੇੜੀਆਂ ਦੇ ਨਿਕਾਲ ਤੇ ਲਿਆਂਦਾ।
ਹੁਣ ਠੀਕ ਹੋ ਤੁਸੀਂ? ਤੁਹਾਡਾ ਤਬੀਅਤ ਚੈੱਕ ਕਰ
ਹਾਂਜੀ ਹਾਂਜੀ, ਕੋਈ ਠੀਕ ਹੈ,
ਆਰਮੀ ਪੂਰੀ ਸਹਾਇਤਾ ਦੇ ਰਹੀ ਤੁਹਾਨੂੰ?
ਘਬਰਾ ਬਹੁਤ ਸਹਾਇਤਾ ਦੇ ਰਹੀ ਜੀ।
ਸਰਕਾਰ ਨੂੰ ਕੀ ਕਹੋਗੇ? ਫਸਲ ਹੈਗੀ ਤੁਹਾਡੀ ਇਸ ਵਕਤ?
ਸਰ, ਫਸਲ ਫੁਸਲ ਸਾਰੀ ਤਬਾਹ ਹੋ ਗਈ।
ਕਿੰਨੇ ਏਕੜ ਸੀ?
ਤੀਹ ਕਿੱਲਾ ਸੇ ਮੇਰੀ ਸੀ ਫਸਲ।
ਜੀ।
ਉਹ ਉਸ ਕਰਤੇ ਸਾਨੂੰ ਸਭ ਘਬਰਾਹਟ ਹੋ ਤਾਂ ਸਾਡਾ ਤਾਂ ਬੁਰਾ ਹਾਲ ਹੋ ਗਿਆ।
ਪਰਿਵਾਰ ਦੇ ਕਿੰਨੇ ਲੋਕ ਆ?
ਪਰਿਵਾਰ ਤਾਂ ਸਾਰਾ ਪਿੰਡ ਹੀ ਗਾਂਵ ਫਸਿਆ।
ਹਾਂਜੀ, ਰੇਸ਼ੋ ਬਾਈ।
ਕੀ ਨਾਮ ਹੈ ਜੀ ਤੁਹਾਡਾ? ਕਿਹੜੇ ਪਿੰਡ ਤੋਂ?
ਦੋਨੇ ਨਾਨਕੇ ਚੋਂ।
ਕੀ ਹਾਲ ਹੈ ਉੱਥੇ ਤੁਹਾਡੇ ਪਿੰਡ ਦਾ ਔਰ ਕਿੱਦਾਂ ਆਏ ਹੋ ਉੱਥੇ?
ਬੁਰਾ ਹਾਲ ਪੈੜਾ ਹੈ।
ਕਿੱਦਾਂ ਬੁਰਾ ਹਾਲ?
ਬਹੁਤ ਬੱਚੇ ਉੱਤੇ ਛੱਤਾਂ ਤੇ ਬੈਠੇ ਨੇ, ਪਾਣੀ ਘਰਾਂ ਵਿੱਚ ਹੈਗੇ ਨੇ। ਮਾਲ ਪਸ਼ੂ ਇੱਕ ਕੱਢਿਆ, ਉਹ ਵੀ ਮਾਲ ਪਸ਼ੂ ਦਾ ਬੁਰੀ ਹਾਲਤ ਭੈੜੀ ਏ। ਸੈਂਟਰ ਵਿੱਚ ਉੱਧਰ ਕੱਲੀ ਸੀ ਇੱਕ ਮੱਝ, ਉਹ ਵੀ ਮਾਰ ਪਈ, ਉਧਰ ਹੀ ਹੁਣ ਚੱਲੇ ਸੀ ਮੱਝ ਦਾ ਪਤਾ ਲੈਣ। ਤੇ ਬੁਰੇ ਬੱਚੇ ਉੱਤੇ ਧੁੱਪ ਦਾ ਹੀ ਬੈਠੇ ਨੇ ਤੇ ਘਰਾਂ ਵਿੱਚ ਪਾਣੀ ਵੜਿਆ ਫਿਰਦਾ ਏ।
ਪਾਣੀ
ਦਾਣੇ ਉਤਾਂ ਰੱਖੀ ਬੈਠੇ ਆ, ਸਾਰਾ ਸਮਾਨ ਸਾਰਾ ਭਿੱਜਾ ਜਾਂਦਾ ਏ। ਬੁਰਾ ਹਾਲ ਹੋਇਆ ਖੜਾ ਹੈ।
ਕਿੱਦਾਂ ਆਏ ਹੋ ਇੱਥੇ? ਤੁਹਾਨੂੰ ਕੌਣ ਲੈ ਕੇ ਆਇਆ?
ਆ ਹੁਣ ਫੌਜੀਆਂ ਲਿਆਂਦਾ। ਹਾਂ, ਕਿਸ਼ਤੀਆਂ ਤੇ, ਹਾਂ, ਕਿਸ਼ਤੀਆਂ ਤੇ ਆਏ ਸੀ ਤੇ ਇੱਥੇ ਲੰਘ ਕੇ ਮਸਾਂ ਹੀ ਆ ਵੀ ਦਾ ਡਰ ਡਰ ਕੇ ਮਤ ਲੁੜ ਨਾ ਜਾਵੇ।
ਫੌਜੀ ਮਦਦ ਕਰ ਰਹੇ? ਬਾਕੀ ਸਾਰੇ ਪਰਿਵਾਰ ਉੱਥੇ?
ਹਾਂ, ਸਾਰਾ ਪਰਿਵਾਰ ਉੱਤੇ ਹੈ।
ਫੌਜੀ ਮਦਦ ਕਰ ਰਹੇ ਆ ਤੁਹਾਡੀ?
ਹਾਂ, ਕਰਦੇ ਪਏ ਨੇ ਫੌਜੀ।
ਖਾਣ ਪੀਣ ਨੂੰ ਵੀ ਸਮਾਨ ਦੇ?
ਹਾਂ, ਦਿੰਦੇ ਪਏ ਆ।
ਨਾਮ ਹੈ ਜੀ ਤੁਹਾਡਾ?
ਕੁਲਵੰਤ ਸਿੰਘ ਜੀ।
ਕਿਹੜਾ ਪਿੰਡ ਤੁਹਾਡਾ?
ਮਹਾਤਮ ਨਗਰ ਦੋਨਾ ਨਾਨਕਾ।
ਦੋਨਾਂ ਨਾਮ। ਕੀ ਹਾਲ ਆ ਉੱਥੇ ਪਾਣੀ ਦਾ?
ਹਾਂਜੀ। ਸਾਲ ਤਾਂ ਸਾਰਾ ਪਾਣੀ ਪਾਣੀ ਹੈ ਗਾਮ।
ਚਾਰੋਂ
ਹਾਂਜੀ, ਚਾਰ ਤੋਂ।
ਤੇ ਪਿੰਡ ਤੇ ਤੁਹਾਡਾ ਘਰ ਹੈ ਜਿਹੜਾ ਉਹ?
ਉਹ ਬਸ ਬੰਨੀ ਬੈਠੇ, ਥੋੜਾ ਜਿਹਾ ਜੋ ਹੋਰ ਪਾਣੀ ਵੱਧਦਾ ਤਾਂ ਬਸ ਫਿਰ ਅੰਦਰ ਜ- ਚਲਾ ਜਾਏਗਾ।
ਇਹ ਕਿੰਨੇ ਸਾਲਾਂ ਬਾਅਦ ਇੰਨਾ ਪਾਣੀ ਆਇਆ ਹੈ?
ਇਹ ਅੱਗੇ ਤੇਈ ਚ ਆਇਆ ਤੇ ਹੁਣ ਪੱਚੀ ਚ ਆ ਗਿਆ। ਤੇ ਆਰਮੀ ਵਾਲੇ ਜੋ ਹੋ ਗਏ ਨੇ, ਸਾਡੀ ਬਹੁਤ ਸੇਵਾ ਕਰ ਰਹੇ ਨੇ। ਜੋ Indian Army ਹੈ, ਉਹ ਸਾਨੂੰ ਬੇੜੀਆਂ ਤੇ ਲੈ ਆਉਂਦੇ ਨੇ ਤੇ ਜੋ ਬਜ਼ੁਰਗ ਹੈਗੇ ਨੇ, ਉਹਨਾਂ ਦੀ ਸਹਾਇਤਾ, ਮੈਡੀਕਲ ਸਭ ਸੁਵਿਧਾ ਆ ਗਈ ਹੈ ਇੱਥੇ। ਹਾਂਜੀ।
ਦਵਾਈਆਂ ਵਗੈਰਾ, ਫਲ ਸਭ ਦੇ ਰਹੇ ਤੁਹਾਨੂੰ, ਅਹ, ਰੋਟੀ ਖਾਣ
ਆ ਰੋਟੀ ਪੂੜੀ ਜੋ ਵੀ ਬਣਾਤੇ ਨੇ, ਆਰਮੀ ਦੇਤੀ ਸਭ।
ਸਭ ਆਰਮੀ ਦੇ?
ਹਾਂ।
ਮਤਲਬ ਤੁਹਾਨੂੰ ਪਾਣੀ ਘਟ ਜਾਏਗਾ ਤਾਂ ਉਸ ਤੋਂ ਬਾਅਦ
ਹਾਂ, ਪਾਣੀ ਘਟਾ ਤਾਂ ਫਿਰ ਹੀ, ਉਹ ਵੀ ਪਤਾ ਨਹੀਂ ਸਾਡਾ ਹਾਲੀ ਕੀ ਬਣਦਾ, ਪਤਾ ਨਹੀਂ ਟਿੱਬ ਉੱਤੇ ਬਣ ਗਏ ਤੇ ਫਸਲਾਂ ਵੀ ਕੋਈ ਪਤਾ ਨਹੀਂ ਬਜੀਂਦੀਆਂ ਨੇ ਕਿ ਨਹੀਂ ਬਜੀਂਦੀਆਂ ਹਾਲੀ।
ਸਰਕਾਰ ਤੋਂ ਕੋਈ ਡਿਮਾਂਡ ਹੈ ਤੁਹਾਡੀ?
ਸਰਕਾਰ ਦੀ ਡਿਮਾਂਡ ਹੁਣ ਕੀ ਕਰੀਏ, ਉਹ ਆਪ ਹੁਣ ਸਰਕਾਰ ਵੀ ਉਂਝ ਹੋਈ ਖੜੀ ਹੈ, ਕੋਈ ਕਰਦੇ ਤਾਂ ਹੈ ਨਹੀਂ ਹੱਲ ਕਿਸੇ ਦਾ।
नाम है आपका?
रिंकू सिंह।
कौन से गांव से?
हम फाजिल के एरिया से मोने वाले चुगे से।
अभी कहाँ जा रहे हैं आप?
अभी यहाँ राशन बांटने जा रहे हैं। हाँ।
राशन बांटने जा रहे हैं?
हाँ, अंकुना मिनिस्ट्री से हम आए हैं। अभी अंकुना मिनिस्ट्री से हम आए हैं। अभी राशन बांटने जा रहे हैं इस गांव में। यहाँ पर पानी बहुत है, लोग तकलीफ में, इनके पशु सभी तकलीफ में, इसीलिए हम इनको राशन देने जा रहे हैं कि लोग अपनी ज़रूरतों को पूरा कर सके। आप देख रही हो यहाँ पर कितना पानी है, कितने गांव डूब चुके हैं अभी।
आर्मी मदद ना करे तो हो ही नहीं सकता।
हाँ।
आर्मी की मदद से जा रहे हैं?
हाँ, आर्मी की मदद से जा रहे हैं। हमारे जवान जो Indian Army के हैं, वो हमारी हेल्प कर लें दरिया पार करने में हमारी।
ਕੀ ਨਾਮ ਹੈ ਜੀ ਤੁਹਾਡਾ? ਕਿਹੜਾ ਪਿੰਡ ਹੈ?
ਵਜ਼ੀਰ ਸਿੰਘ।
ਕਿਹੜਾ ਪਿੰਡ ਹੈ?
ਦੋਨਾਂ ਕਾ।
ਇਹ ਤੁਸੀਂ ਇਸ ਟਾਈਮ ਕਿੱਦਾਂ ਆਏ ਹੋ?
ਕਿਸ਼ਤੀ ਤੇ ਆਏ, ਫੌਜੀ ਸਾਹਿਬ ਕੱਢਾ ਸੀ। ਬਹੁਤ ਔਖੇ ਅਸੀਂ ਆਏ ਸੀ ਕੱਢਦੇ ਪਏ ਨੂੰ, ਬੜੇ ਔਖੇ ਨੂੰ ਫੌਜੀ ਸਾਹਿਬ ਵੀ, ਅਸੀਂ ਵੀ ਔਖੇ ਹੈਗੇ ਆ, ਬੜੇ ਨਕਾਰ ਰਹੇ ਨੂੰ। ਸਾਰਾ ਪਿੰਡ ਡੁੱਬ ਰਿਹਾ ਸਾਡਾ ਪਾਣੀ ਨਾਲ।
ਫੌਜ ਮਦਦ ਕਰ ਰਹੀ ਤੁਹਾਡੀ?
ਬਹੁਤ ਫੌਜੀ ਸਾਹਿਬ ਮਦਦ ਕਰ ਰਹੇ ਨੂੰ, ਫੌਜੀ ਕੀਤੀ ਏ ਸਾਡੀ ਬਹੁਤ ਮਦਦ ਤੇ ਸਾਰਾ ਪਾਣੀ ਵੱਖੀ ਵੱਖੀ ਜਿੱਡਾ ਪਿੰਡ 'ਚ ਹੋਇਆ ਫਿਰਦਾ ਪਾਣੀ, ਜਿਹੜੇ ਫੌਜੀ ਨਿਕਾਲੀ ਜਾਂਦੇ ਨੇ ਸਾਨੂੰ, ਤੇ ਹੋਰ ਸਾਡੀ ਵਾਹ ਨਹੀਂ ਕੋਈ ਰਹਿ ਗਈ।
ਚਾਰਾ ਚੂਰਾ ਮਿਲ ਰਿਹਾ?
ਚਾਰਾ ਚੂਰਾ ਬ- ਮਾੜਾ ਮੋਟਾ ਆਂਦਾ, ਉੱਤੋਂ ਆ ਨਹੀਂ ਸਕਦੀ ਬੇੜੀ, ਬੇੜੀ ਨਹੀਂ ਆ ਸਕਦੀ, ਚਾਰਾ ਨਹੀਂ ਆ ਸਕਦਾ, ਚਾਰਾ ਆ ਨਹੀਂ ਸਕਦਾ ਇੱਥੇ। ਖਾਣ ਪੀਣ ਨੂੰ ਮਿਲ ਰਿਹਾ ਹੈ, ਖਾਣ ਵਿੱਚ ਚਾਰਾ ਨਹੀਂ ਆ ਰਿਹਾ।
ਪਾਣੀ ਘਟਿਆ ਅੱਗੇ ਨਾਲੋਂ?
ਪਾਣੀ ਕੋਈ ਨਹੀਂ ਘਟਿਆ ਜੀ।
ਤੇ ਅੱਗੇ ਵੀ ਆਇਆ ਸੀ ਪਾਣੀ ਇੱਥੇ?
ਪਾਣੀ ਤੇ ਤੇਈ ਵਿੱਚ ਆਇਆ ਜੀ, ਤੇਈ ਵਿੱਚ, ਤੇਈ ਤੋਂ ਬਾਅਦ ਹੁਣ ਆਇਆ।
ਇਹ ਅੱਜ ਜ਼ਿਆਦਾ ਹੈ ਕਿ ਘੱਟ ਹੈ?
ਜ਼ਿਆਦਾ ਪਾਣੀ ਬਹੁਤ, ਤੇਈ ਨਾਲ ਜ਼ਿਆਦਾ ਹੈ, ਅਠਾਸੀ ਨਾਲ ਪਾਣੀ ਜ਼ਿਆਦਾ ਹੋ ਗਿਆ, ਅਠਾਸੀ ਨਾਲ ਪਾਣੀ ਜ਼ਿਆਦਾ।